ਉਸ ਵੇਲੇ ਦਾ ਚੇਅਰਮੈਨ ਸਾਹਿਬ, ਈਓ ਸਾਹਿਬ ਨੇ ਜਵਾਬ ਦਿੱਤਾ ਸੀ ਕਿ ਨਹੀਂ, ਇਹ ਨਹੀਂ ਹੋਊ। ਅਜੀਤ ਜੀ, ਅਸੀਂ ਇਹਨਾਂ ਨੂੰ ਆਪਣੇ ਤੌਰ ਤੇ ਅਪਰੋਚ ਕੀਤਾ, ਅਪਰੋਚ ਕਰਕੇ ਇਹਨਾਂ ਨੂੰ ਗੱਲ ਕਹੀ, ਯਾਰ ਵੀ ਐਡੀ ਕੁ ਗੱਲ ਹੈ ਵੀ ਈਓ ਤਾਂ ਮੁੱਕਰ ਗਿਆ, ਤੁਸੀਂ ਕਰਾ ਕੇ ਦਿਓ। ਤੇ ਮੈਨੂੰ ਇਹ ਦੱਸਣ ਦੇ ਵਿੱਚ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਕੱਲ੍ਹ ਉਹ ਇਹਨਾਂ ਦੇ ਏਜੰਡੇ ਦੇ ਵਿੱਚ ਪੈ ਗਏ। ਬਾਕੀ ਮੂਹਰਲੇ ਪਾਸੇ ਆਪਣੇ ਟਾਇਲਸ ਲੱਗਣ ਵਾਲੀਆਂ ਸੀਗੀਆਂ, ਉਹ ਟਾਇਲਾਂ ਦੇ ਬਾਬਤ ਵੀ ਉਹ ਕਹਿੰਦੇ ਜੀ ਆਹ ਮਾੜੀ ਜਿਹੀ ਬਰਸਾਤ ਨੂੰ ਨਿਕਲਣ ਤੇ ਅਸੀਂ ਇਹ ਵੀ ਕੰਮ ਤੁਹਾਡਾ ਸ਼ੁਰੂ ਕਰਾ ਦਿੰਦੇ ਹਾਂ ਤੇ ਇਹ ਵੀ ਤੁਹਾਡਾ ਕੰਮ ਹੋ ਜਾਊਗਾ। ਉਹਦੇ ਵਿੱਚ ਫਿਰ ਸਾਡੇ ਤੋਂ ਉਹਨਾਂ ਨੇ ਲੋਕੇਸ਼ਨ ਮੰਗੀ ਵੀ ਜੀ ਤੁਸੀਂ ਕਿੱਥੇ ਬਣਾਉਣਾ ਚਾਹੁੰਦੇ ਹੋ, ਕਿੱਥੇ ਕਿੱਥੇ ਬਣਾ ਲਈਏ, ਕਿੱਥੇ ਨਹੀਂ। ਉਹ ਮੇਰੇ ਤੋਂ ਥੋੜ੍ਹੀ ਜਿਹੀ ਗਲਤੀ ਹੋ ਗਈ ਵੀ ਇੱਧਰ ਵੀ ਬਾਥਰੂਮ ਵਾਲੇ ਪਾਸੇ ਬਣਾ ਲਓ, ਲੇਕਿਨ ਉਹ ਅਸੀਂ ਉਹਨਾਂ ਨੂੰ ਮਿਲ ਕੇ ਉਹਨਾਂ ਨਾਲ ਲੋਕੇਸ਼ਨ ਚੇਂਜ ਕਰਾ ਕੇ ਜਿਵੇਂ ਹਾਊਸ ਦੀ ਸਾਰੇ ਦੀ ਪ੍ਰਵਾਨਗੀ ਹੋਵੇ ਤਾਂ ਮੈਂ ਇਹ ਚਾਹੁੰਦਾ ਵੀ ਆਹ ਜਿਹੜੀ ਆਪਣੀ ਆਹ ਲਾਇਬ੍ਰੇਰੀ ਆ, ਲਾਇਬ੍ਰੇਰੀ ਦੇ ਮੂਹਰਲੇ ਪਾਸੇ ਸਾਡੀ ਜਿਹੜੀ ਉਹ ਬਣ ਸਕਦੀ ਆ। ਤੇ ਮੈਂ, ਚਲੋ ਮੇਰੇ ਤੋਂ ਗਲਤੀ ਹੋਈ ਉਹਦੇ ਲਈ ਮੈਂ ਹਾਊਸ ਤੋਂ ਮਾਫੀ ਵੀ ਮੰਗਦਾ, ਲੇਕਿਨ ਅਸੀਂ ਕੋਸ਼ਿਸ਼ ਕਰਕੇ ਨਾ ਉਹ ਇੱਧਰਲੇ ਪਾਸੇ ਅਸੀਂ ਸ਼ਿਫਟ ਕਰਵਾ ਲਾਂਗੇ, ਕਰਵਾ ਲਾਂਗੇ। ਇੱਕ ਅਸੀਂ ਮੰਗ ਰੱਖੀ ਸੀ ਉਹਨਾਂ ਦੇ ਕੋਲ ਵੀ ਸਾਨੂੰ ਜੀ ਤੁਸੀਂ ਵੀ ਆਹ ਜਿਹੜੀ ਲਾਇਬ੍ਰੇਰੀ ਹੈ ਸਾਡੀ ਬੰਦ ਰਹਿੰਦੀ ਹੈ, ਵੀ ਇੱਥੇ ਪੜ੍ਹਨ ਆਉਂਦੇ ਨੇ ਬੱਚੇ, ਤੇ ਨਾ ਤਾਂ ਇੱਥੇ ਕੋਈ ਕਿਤਾਬਾਂ ਕੱਢ ਕੇ ਦੇਣ ਵਾਲਾ ਤੇ ਨਾ ਕੋਈ ਉਹਨਾਂ ਨੂੰ ਮੁੜ ਕੇ ਵਾਪਸ ਲੈਣ ਵਾਲਾ। ਵੀ ਚਾਰ ਪੰਜ ਅਖਬਾਰਾਂ ਦੀ ਸਾਨੂੰ ਵਿਵਸਥਾ ਕਰਕੇ ਦੇ ਦਿਓ ਤੇ ਨਾਲ ਸਾਨੂੰ ਇੱਕ ਅੱਧਾ ਕੋਈ ਲਾਇਬ੍ਰੇਰੀਅਨ ਦੇ ਦਿਓ। ਤੇ ਉਹ ਮੈਨੂੰ ਕਹਿੰਦੇ ਸੀ ਜੀ ਮੇਰੇ, ਹੁਣ ਫਿਰ ਦੁਬਾਰਾ ਮੈਂ ਫੋਨ ਕਰਕੇ ਉਹਨੂੰ ਪੁੱਛਿਆ ਵੀ ਮੈਂ ਤੈਨੂੰ ਦਿੱਤਾ ਨਹੀਂ। ਉਹ ਕਹਿੰਦੇ ਜੀ ਮੈਂ ਭੁੱਲ ਗਿਆ, ਮੇਰੇ ਦਿਮਾਗ ਚੋਂ ਨਿਕਲ ਗਈ ਸੀ ਗੱਲ ਇਹ, ਲੇਕਿਨ ਮੈਂ ਇਹ ਬਹੁਤ ਜਲਦ ਤੁਹਾਨੂੰ ਪ੍ਰੋਵਾਈਡ ਕਰਵਾ ਦੂੰਗਾ। ਅਸੀਂ ਹਰ ਸਮੱਸਿਆ ਨੂੰ ਸੀਨੀਅਰ ਸਿਟੀਜ਼ਨ ਦੇ ਜਿਹੜੇ ਸਾਡੇ ਮੈਂਬਰਸ ਨੇ, ਉਹਨਾਂ ਨੂੰ ਅਸੀਂ ਹੱਲ ਕਰਨ ਦੀ ਕੋਸ਼ਿਸ਼ ਆਪਣੇ ਵੱਲੋਂ ਕੋਈ ਕਸਰ ਨਹੀਂ ਛੱਡਦੇ। ਤੇ ਕਈ ਵਾਰੀ ਸਿਰੋਂ ਬਾਹਰ ਹੋ ਜਾਂਦੀ ਹੈ ਗੱਲ, ਤੇ ਉੱਥੇ ਅਸੀਂ ਕੁਛ ਕਰ ਨਹੀਂ ਨਾ ਜਦੋਂ ਸਕਦੇ, ਮਨ ਨੂੰ ਸਾਡੇ ਨੂੰ ਵੀ ਦੁੱਖ ਹੁੰਦਾ ਹੈ ਬਈ ਜੀ ਅਸੀਂ ਇੰਨੀ ਮਿਹਨਤ ਦੇ ਨਾਲ ਇੰਨਾ ਕਰਕੇ ਅਸੀਂ ਇਹ ਕੋਸ਼ਿਸ਼ ਕੀਤੀ ਆ, ਤੇ ਲੇਕਿਨ ਅਸੀਂ ਉਹਦੇ ਵਿੱਚ ਸਫਲ ਨਹੀਂ ਹੋ ਸਕੇ।
ਬਾਕੀ ਰਹੀ ਗੱਲ ਡੀਸੀ ਨੇ ਸਾਰੇ ਵਾਰਡਾਂ ਦੇ ਵਿੱਚ ਤਾਂ ਨਹੀਂ ਇਹ ਹਾਲਾਤ ਹੈ। ਵੈਸੇ ਜਿਹੜਾ ਸਾਡੇ ਵਾਲਾ ਵਾਰਡ ਹੈ, ਜਿਹਦੇ ਵਿੱਚ ਅਮਨ ਪਨੇਸਰ ਜੀ ਅਸੀਂ ਉੱਥੋਂ ਜਿਤਾਏ ਨੇ, ਉਹ ਇੰਨਾ ਬਾਖੂਬੀ ਕੰਮ ਕਰ ਰਹੇ ਨੇ ਜਿਹਨੂੰ ਬਿਆਨ ਕਰਨਾ ਔਖਾ। ਕਿੰਨੀਆਂ ਧੁੱਪਾਂ ਦੇ ਅੰਦਰ ਉਹ ਜਿਹੜਾ ਸਾਡਾ ਉਹ ਮੜਾ ਟੋਭਾ ਸੀ, ਉਹਨੂੰ ਸਾਫ਼ ਕਰਾ ਕੇ ਉਹਦੇ ਵਿੱਚੋਂ ਗਰਾਊਂਡਾਂ ਤਿਆਰ ਕਰਾਉਣ ਲੱਗੇ ਹੋਏ ਨੇ ਤੇ ਉਹਦੇ ਆਲੇ ਦੁਆਲੇ ਸੈਰ ਸਪਾਟੇ ਦੇ ਲਈ ਉਹ 8-10 ਫੁੱਟ ਦਾ ਸਾਰਾ ਕੁਛ ਉਹ ਆਪ ਟਰੈਕਟਰ ਚਲਾ ਕੇ ਵਿਚਾਰਾ ਉੱਥੇ ਧੁੱਪਾਂ ਦੇ ਵਿੱਚ ਉਹ ਲੱਗਿਆ ਰਿਹਾ। ਤੇ ਸਾਡੇ ਇੰਨੀ ਕੋਈ ਬਾਹਲੀ ਕੋਈ ਗੰਦਗੀ ਵਾਲਾ ਸਾਡੇ ਕੋਈ ਮਸਲਾ ਹੈ ਨਹੀਂਗਾ ਤੇ ਜੋਧਾ ਹੀ ਆ ਸਾਡੇ ਕੋਲ ਤਾਂ ਜਿਹੜਾ ਯਾਨੀ ਉਹ ਕੰਮ ਨੂੰ ਦੱਬੀ ਫਿਰਦਾ। ਇੱਕ ਮੈਂ ਜ਼ਰੂਰ ਕਹੂੰਗਾ, ਮੈਨੂੰ ਇਹ ਗੱਲ ਕਹਿਣੀ ਤਾਂ ਨਹੀਂ ਚਾਹੀਦੀ, ਲੇਕਿਨ ਮੈਂ ਫਿਰ ਵੀ ਕਹੂੰਗਾ, ਜਦੋਂ ਅਸੀਂ ਐਮਸੀ ਦੀ ਚੋਣ ਕਰਦੇ ਹਾਂ ਨਾ, ਤਾਂ ਉਹਦੇ ਵਿੱਚ ਕਈ ਵਾਰੀ ਤਾਂ ਅਜਿਹੇ ਵਿਅਕਤੀ ਉਹਨਾਂ ਦਿਨਾਂ ਦੇ ਵਿੱਚ ਆ ਜਾਂਦੇ ਨੇ ਜਿਨ੍ਹਾਂ ਦੇ ਵਿੱਚ ਨਾ ਤਾਂ ਉਹਨਾਂ ਕੋਲ ਕੰਮ ਕਰਨ ਦੀ ਕੋਈ ਸਮਰੱਥਾ ਹੀ ਹੁੰਦੀ ਆ, ਨਾ ਉਹਨਾਂ ਕੋਲ ਕੋਈ ਟਾਈਮ ਹੀ ਹੁੰਦਾ। ਤੇ ਕਈ ਤਾਂ ਇੱਕ ਮੈਂ ਤੁਹਾਨੂੰ ਹੋਰ ਤੁਹਾਡੀ ਨੌਲੇਜ ਵਾਧਾ ਕਰਨਾ ਚਾਹੁੰਦਾ। ਸਾਡੇ ਮੈਂਬਰ ਸਾਹਿਬਾਨ ਨੇ, ਮੇਰਾ ਖਿਆਲ ਮੈਂ ਆਪ ਸਵੇਰੇ ਵੀ, ਕੱਲ੍ਹ ਸਵੇਰੇ ਵੀ ਛੇ ਛੇ ਸੱਤ ਸੱਤ ਗੇੜੀ ਫੋਨ ਕੀਤਾ, ਫੋਨ ਹੀ ਚੱਕਣੇ ਬੰਦ ਕਰ। ਹੁਣ ਅਜਿਹੇ ਮਾਮਲੇ ਦੇ ਵਿੱਚ ਬਈ ਮੈਂ ਤਾਂ ਤੁਹਾਡਾ ਦਾਸ ਇੱਕ ਸੇਵਾਦਾਰ ਹਾਂ, ਮੈਂ ਕੋਈ ਪ੍ਰਧਾਨ ਪ੍ਰਧੂਨ ਹੈ ਨਹੀਂ। ਮੈਂ ਤੁਹਾਨੂੰ ਫੇਰ ਦੁਬਾਰਾ ਕਹਿਣਾ ਵੀ ਜੇ 10 ਵਾਰੀ ਮੇਰਾ ਫੋਨ ਇਹਨਾਂ ਚੱਕਣ ਤੇ ਮੈਂ ਉਹਨਾਂ ਨੂੰ ਕਿਵੇਂ ਕਿਵੇਂ ਦੱਸਾਂ ਵੀ ਅੱਜ ਦੀ ਮੀਟਿੰਗ ਆ ਜੀ, ਤੁਸੀਂ ਜ਼ਰੂਰ ਪਹੁੰਚਿਓ ਜੀ। ਤਾਂ ਬਾਤਾ ਤੁਹਾਨੂੰ ਕੱਲ੍ਹ ਮੈਂ ਪਰਸੋਂ ਫੋਨ ਕੀਤੇ ਤੇ ਮੈਂ ਕਿਹਾ ਜੀ ਮੀਟਿੰਗ ਆ ਇੱਕ ਤਰੀਕ ਦੀ। ਸਾਰਿਆਂ ਦੇ ਅੱਗੇ ਬੇਨਤੀ ਕਰਦਾ, ਆਸ਼ਾ ਰੱਖਦਾ ਵੀ ਤੁਸੀਂ ਸਾਨੂੰ ਸਹਿਯੋਗ ਦਿੰਦੇ ਰਹੋਗੇ।
ਪ੍ਰਧਾਨ ਜੀ ਜਿਹੜਾ, ਹੈਲੋ।
ਚੇਅਰਮੈਨ।
ਜਿੰਨੇ ਮੈਂਬਰ ਸਾਹਿਬਾਨ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਮੇਰੇ ਵੱਲੋਂ ਜਿਹੜੀ ਕਿਸਮ ਦੀ ਕੋਈ ਵੀ ਜ਼ਰੂਰਤ ਹੋਏਗੀ ਤੇ ਮੈਂ ਕਹੂੰਗਾ।
ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪ੍ਰਧਾਨ, ਤੁਹਾਡੀ ਮਹੀਨਾਵਾਰ ਮੀਟਿੰਗ ਹੋਈ ਹੈ, ਕੀ ਕੀ ਮੁੱਦੇ ਆ?
ਹਾਂਜੀ।
ਕੀ ਕੀ ਮੁੱਦੇ ਆ? ਕੀ ਮੁੱਦੇ ਆ ਮੀਟਿੰਗ ਹੋਈ ਆ?
ਅਸੀਂ ਜੋ ਮਿਥਿਆ ਉਹ ਸਾਰਾ ਕੁਛ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਤੇ ਅਸੀਂ ਇਹਨੂੰ ਹੋਰ ਅੱਗੇ ਲੈ ਕੇ ਜਾਵਾਂਗੇ। ਤੇ ਮੂਲ ਜਿਹੜਾ ਆਹ ਸਫਾਈ ਸਫੂਈ ਵਾਲਾ ਜਿਹੜਾ ਸਾਰਾ ਕੰਮ ਪਿਛਲਾ ਹੋਇਆ, ਤੇ ਉਸ ਤੋਂ ਬਾਅਦ ਸਾਡੇ ਨਾਲ ਜੋ ਈਓ ਸਾਹਿਬ ਨੇ ਵਾਅਦੇ ਕੀਤੇ ਨੇ, ਉਹਨਾਂ ਦੇ ਵਿੱਚ ਜਿਵੇਂ ਉਹ ਲਾਇਬ੍ਰੇਰੀ ਨੂੰ ਨਾਲ ਚਾਲੂ ਰੱਖਣਾ, ਤੇ ਉੱਥੇ ਉਹ ਇੱਕ ਬੰਦਾ ਸਾਨੂੰ ਦੇਣਗੇ ਜਿਹੜਾ ਸਵੇਰੇ 9 ਵਜੇ ਆ ਕੇ ਉਸ ਲਾਇਬ੍ਰੇਰੀ ਨੂੰ ਖੋਲ੍ਹੇਗਾ ਤੇ ਸ਼ਾਮ ਨੂੰ 5 ਵਜੇ ਬੰਦ ਕਰਕੇ ਜਾਵੇਗਾ। ਤੇ ਬਾਕੀ ਉੱਥੇ ਸਾਨੂੰ ਅਖਬਾਰਾਂ ਅਖਬੂਰਾਂ ਦੀ ਸਾਰੀ ਸਹੂਲਤ ਜਿਹੜੀ ਆ ਉਹ ਦਿੱਤੀ ਜਾਊਗੀ। ਤੇ ਉਸ ਤੋਂ ਬਾਅਦ ਸਾਡਾ ਸਭ ਤੋਂ ਵੱਡਾ ਕਿਚਨ ਦਾ ਸੀਗਾ ਉਪਰਾਲਾ, ਜਿਹੜਾ ਸਾਨੂੰ ਸਾਡੇ ਕੌਂਸਲਰ ਸਾਹਿਬਾਨ ਤੋਂ ਪਤਾ ਲੱਗਿਆ ਵੀ ਉਹ ਵੀ ਸਾਡਾ ਏਜੰਡਾ ਵਿੱਚ ਪੈ ਗਿਆ। ਤੇ ਉਸ ਤੋਂ ਬਾਅਦ ਬੜੇ ਚਿਰਾਂ ਦੀ ਸਾਡੀ ਡਿਮਾਂਡ ਸੀਗੀ ਵੀ ਉਹ ਜਿਹੜੀਆਂ ਬੱਤੀਆਂ ਨੇ ਉਹ ਇੱਧਰ ਰਾਮਗੜ੍ਹ ਵਾਲੇ ਚੌਂਕ 'ਚ ਤੇ ਪਰਲੇ ਪਾਸੇ ਜੀਟੀ ਰੋਡ 'ਤੇ ਲੱਗ ਜਾਣ, ਤੇ ਉਹ ਵੀ ਟੈਂਡਰ ਜਿਹੜਾ ਉਹ ਪਾਸ ਹੋ ਗਿਆ ਵਾ। ਤੇ ਹੋਰ ਵੀ ਜਿਹੜੇ ਸਾਡੇ ਕੰਮ ਨੇ ਵੀ ਉਹ ਤਕਰੀਬਨ ਜਿਹੜੇ ਉਹ ਹੋ ਜਾਣਗੇ, ਤੇ ਅਸੀਂ ਲਗਾਤਾਰ ਉਹਨਾਂ ਨੂੰ ਸਮੇਟਣ ਲਈ ਲੱਗੇ ਹੋਏ ਹਾਂ।
Thank you ਜੀ।
ਸਤਿ ਸ੍ਰੀ ਅਕਾਲ।
ਕੀ ਕੀ ਤੁਹਾਡੇ ਮੁੱਦੇ ਸੀਗੇ ਸਾਹਮਣੇ ਆਉਂਦੇ ਮੀਟਿੰਗ ਦੌਰਾਨ?
ਮੀਟਿੰਗ ਦੌਰਾਨ ਜੋ ਸਾਡੇ ਮੁੱਦੇ ਸੀ, ਜੋ ਸਾਡੇ ਪ੍ਰਧਾਨ ਜੀ ਨੇ ਗੁਰਪ੍ਰੀਤ ਸਿੰਘ ਕੈਰੋਂ, ਉਹਨਾਂ ਨੇ ਤੁਹਾਨੂੰ ਮੋਟੇ ਮੋਟੇ ਦੱਸ ਹੀ ਦਿੱਤੇ ਨੇ। ਅਸੀਂ ਤਾਂ ਨਗਰ ਨਿਵਾਸੀ ਜਿਹੜੇ ਸਾਹਨੇਵਾਲ ਦੇ ਜਿੰਨੇ ਸਾਡੇ ਸੀਨੀਅਰ ਸਿਟੀਜ਼ਨ ਦੇ ਮੈਂਬਰ ਨੇ, ਉਹ ਬੜੇ ਉਤਸ਼ਾਹ ਨਾਲ ਕੰਮ ਕਰ ਰਹੇ ਨੇ। ਤੇ ਅਸੀਂ ਜਿੰਨੇ ਹੋਰ ਇੱਥੇ ਸੀਨੀਅਰ ਸਿਟੀਜ਼ਨ ਦੇ ਮੈਂਬਰ ਨੇ, ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਇਹ ਵੀ ਇਸ ਸੰਸਥਾ ਦੇ ਮੈਂਬਰ ਬਣੋ, ਤਾਂ ਕਿ ਆਪਾਂ ਸਾਹਨੇਵਾਲ ਦੀ ਤਰੱਕੀ ਕਰੀਏ, ਸਾਹਨੇਵਾਲ ਤੱਕ ਅਸੀਂ ਕੁਝ ਕਰ ਸਕੀਏ। ਬਾਕੀ ਈਓ ਸਾਹਿਬ ਨੇ ਸਾਨੂੰ ਆਪਣੇ ਵਾਅਦੇ ਕੀਤੇ ਸੀ ਜੋ, ਉਹਨਾਂ ਵਿੱਚੋਂ ਤਿੰਨ ਚਾਰ ਸਾਡੇ ਮੰਨ ਲਏ ਨੇ। ਤੋ ਅਗਲੀ ਵਾਰ ਅਸੀਂ ਕੋਸ਼ਿਸ਼ ਕਰਾਂਗੇ ਜਾ ਕੇ ਉਹਨਾਂ ਨੂੰ ਫੇਰ ਮਿਲਣ ਦੀ। ਸਾਡੇ ਜਿਹੜੇ ਕੌਂਸਲਰ ਸਾਹਿਬ ਨੇ, ਉਹਨਾਂ ਨੂੰ ਵੀ ਬੇਨਤੀ ਕੀਤੀ ਆ ਕਿ ਤੁਸੀਂ ਸਾਡੀ ਹੈਲਪ ਕਰੋ, ਤਾਂ ਕਿ ਅਸੀਂ ਸਾਹਨੇਵਾਲ ਦਾ ਵਿਕਾਸ ਕਰ ਸਕੀਏ ਤੇ ਆਉਣ ਵਾਲੇ ਦਿਨਾਂ ਵਿੱਚ ਸਾਹਨੇਵਾਲ ਨੂੰ ਅਸੀਂ ਚੰਗਾ ਬਣਾ ਸਕੀਏ।
ਮਹੀਨਾਵਾਰ ਸੀਨੀਅਰ ਸਿਟੀਜਨ ਵੈਲਫੇਅਰ ਐਸੋਸੀਏਸ਼ਨ ਦੀ ਅੱਜ ਮੀਟਿੰਗ ਹੋ ਰਹੀ ਹੈ। ਇਹਦੇ ਵਿੱਚ ਬਹੁਤ ਸਾਰੇ ਸਮਾਜ ਭਲਾਈ ਦੇ ਜਿਹੜੇ ਕੰਮ ਸੀ, ਉਹਦੇ ਬਾਰੇ ਸੋਚ ਵਿਚਾਰ ਕੀਤੀ ਗਈ। ਖਾਸ ਤੌਰ ਤੇ ਪਿੱਛੇ ਐਸਐਮਓ ਸਾਹਿਬ ਨੇ ਇਹ ਹਦਾਇਤ ਦਿੱਤੀ ਸੀ ਕਿ ਜਿੰਨੇ ਵੀ ਸੀਨੀਅਰ ਸਿਟੀਜਨ ਨੇ, ਉਹ ਇਲਾਜ ਵਾਸਤੇ ਸਾਡੇ ਕੋਲ ਆਉਣ, ਕੋਈ ਪਰਚੀ ਵਾਸਤੇ ਕੋਈ ਪੈਸਾ ਨਹੀਂ ਲਿਆ ਜਾਏਗਾ, ਦਵਾਈ ਫ੍ਰੀ ਦਿੱਤੀ ਜਾਵੇਗੀ। ਕਿ ਸੀਨੀਅਰ ਸਿਟੀਜਨ ਵਾਸਤੇ ਲੰਬੀ ਲਾਈਨ 'ਚ ਖੜ੍ਹਨ ਦੀ ਲੋੜ ਨਹੀਂ ਹੈ, ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਮਤਲਬ ਕਿ ਦੇਖਿਆ ਜਾਵੇਗਾ, ਉਹਨਾਂ ਦਾ ਇਲਾਜ ਵਧੀਆ ਕਰਵਾਇਆ ਜਾਵੇਗਾ। ਇਹ ਆਪਣੇ ਐਸਐਮਓ ਸੀਐਸਸੀ ਸਾਹਨੇਵਾਲ ਦੇ ਹੈ। ਤੇ ਬਾਕੀ ਸਾਡੀ ਜਿਹੜੀ ਅੱਜ ਸੰਸਥਾ ਦੀ ਮੀਟਿੰਗ ਹੋਈ ਹੈ, ਇਹਦੇ 'ਚ ਸਾਡੇ ਬਹੁਤ ਸਾਰੇ ਮਸਲੇ ਜਿਹੜੇ ਦੱਸੇ ਗਏ ਨੇ ਪ੍ਰਧਾਨ ਜੀ ਨੇ ਔਰ ਚੇਅਰਮੈਨ ਸਾਹਿਬ ਨੇ, ਉਹਦੀ ਸਾਡੀ ਤਨਦੇਹੀ ਨਾਲ ਬੜੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਸਾਰੇ ਮਸਲੇ ਹੱਲ ਹੋ ਜਾਣਗੇ, ਕਿਉਂਕਿ ਈਓ ਸਾਹਿਬ ਔਰ ਪ੍ਰਧਾਨ ਜਿਹੜੇ ਹੈਗੇ ਨੇ ਸਾਡੇ ਨਗਰ ਕੌਂਸਲ ਦੇ, ਉਹਨਾਂ ਨੇ ਵਿਸ਼ਵਾਸ ਦਿਲਾਇਆ ਕਿ ਤੁਹਾਡਾ ਜੋ ਵੀ ਕੋਈ ਕੰਮ ਹੋਊਗਾ, ਅਸੀਂ ਤਹਿ ਦਿਲੀ ਨਾਲ, ਤਨਦੇਹੀ ਨਾਲ ਕਰਾਂਗੇ ਔਰ ਤੁਸੀਂ ਬਿਲਕੁਲ ਘਬਰਾਓ ਨਾ, ਪੂਰਾ ਸਹਿਯੋਗ ਸਾਨੂੰ ਨਗਰ ਕੌਂਸਲ ਦਾ ਮਿਲੇਗਾ ਤੇ ਸਾਡੇ ਜਿਹੜੇ ਵੀ ਕੋਈ ਕੰਮ ਹੈਗੇ ਨੇ, ਉਹ ਪੂਰੇ ਹੋਣਗੇ। ਔਰ ਅਸੀਂ ਵੀ ਚਾਹੁੰਦੇ ਹਾਂ ਸਾਡੇ ਜਿਹੜੇ ਮੈਂਬਰ ਨੇ, ਕੋਈ ਵੀ ਇਹਨਾਂ ਦੀ ਸਮੱਸਿਆ ਹੋਵੇ, ਉਹ ਸਾਨੂੰ ਦੱਸਿਆ ਕਰਨ ਤਾਂ ਕਿ ਉਹਨਾਂ ਦਾ ਹੱਲ ਕੀਤਾ ਜਾਵੇ। ਔਰ ਸਾਰਿਆਂ ਵੱਲੋਂ ਮਤਲਬ ਕਿ ਕੋਸ਼ਿਸ਼ ਹੋਣੀ ਚਾਹੀਦੀ ਹੈ ਕਿ ਸੰਸਥਾ ਦਾ ਨਾਂ ਉੱਚਾ ਕਰੀਏ, ਸੰਸਥਾ ਦਾ ਨਾਂ ਉੱਚਾ ਉੱਚਾ ਹੋ ਸਕਦਾ ਜੇ ਅਸੀਂ ਸੰਸਥਾ ਨੂੰ ਪੂਰਾ ਸਹਿਯੋਗ ਦਈਏ। ਮੀਟਿੰਗ 'ਚ ਸਾਰੇ ਆਇਆ ਕਰਨ, ਅਸੀਂ ਬੇਨਤੀ ਕਰਦੇ ਹਾਂ ਹਰ ਵਾਰੀ ਟਾਈਮ ਸਿਰ ਪਹੁੰਚਿਆ ਕਰਨ ਤਾਂ ਕਿ ਸਾਡੀ ਜਿਹੜੀ ਸੰਸਥਾ ਹੈ ਕਾਮਯਾਬ ਹੋਵੇ ਔਰ ਲੋਕਾਂ ਨੂੰ ਪਤਾ ਲੱਗੇ ਕਿ ਇੱਕ ਸੀਨੀਅਰ ਸਿਟੀਜ਼ਨ ਵੈਲਫੇਅਰ ਐਸੋਸੀਏਸ਼ਨ ਨੇ ਕੰਮ ਕੀਤਾ ਹੈ, ਲਾਇਬ੍ਰੇਰੀ ਬਣਾਈ ਹੈ, ਸਿਟੀਜ਼ਨ ਹੋਮ ਬਣਾਇਆ ਤੇ ਅੱਗੇ ਵਾਸਤੇ ਵੀ ਅਸੀਂ ਕਿਚਨ ਵਗੈਰਾ, ਡਾਈਨਿੰਗ ਰੂਮ ਵਾਸਤੇ ਸਾਰਾ ਅਰੇਂਜਮੈਂਟ ਕਰ ਰਹੇ ਹਾਂ। ਔਰ ਸਾਨੂੰ ਉਮੀਦ ਹੈ ਕਿ ਥੋੜ੍ਹੇ ਵਕਤ 'ਚ, ਆਉਣ ਵਾਲੇ ਸਮੇਂ 'ਚ ਇਹ ਸਾਰੇ ਕੰਮ ਪੂਰੇ ਹੋ ਜਾਣਗੇ ਔਰ ਜਨਤਾ ਨੂੰ ਮਤਲਬ ਕਿ ਕਾਫੀ ਸੁਵਿਧਾਵਾਂ ਮਿਲ ਜਾਣਗੀਆਂ, ਖਾਸ ਤੌਰ 'ਤੇ ਬਜ਼ੁਰਗਾਂ ਨੂੰ। ਬਹੁਤ ਬਹੁਤ ਧੰਨਵਾਦ।
ਅੱਜ ਪੰਜਾਬ ਦੇ, ਸਾਰੇ ਪੰਜਾਬ ਦੇ ਅੰਦਰ, ਸਾਰੇ ਇੰਡੀਆ ਦੇ ਅੰਦਰ ਤੇ ਡਾਕਟਰ ਦਿਵਸ ਜਿਹੜਾ ਉਹ ਮਨਾਇਆ ਜਾ ਰਿਹਾ ਤੇ ਉਹਦੇ ਵਿੱਚ ਸਾਡੇ ਸੀਨੀਅਰ ਸਿਟੀਜ਼ਨ ਵੱਲੋਂ, ਸੀਨੀਅਰ ਸਿਟੀਜ਼ਨ ਐਸੋਸੀਏਸ਼ਨ ਵੱਲੋਂ ਸਾਰੇ ਡਾਕਟਰ ਸਾਹਿਬ ਨੂੰ ਬਹੁਤ ਬਹੁਤ ਵਧਾਈ ਹੋਵੇ। ਤੇ ਉਹ ਜਿਹੜੇ ਉਹ ਕਿੱਤੇ ਨਾਲ ਆਪਣੇ ਨਾਲ ਜੁੜੇ ਹੋਏ ਨੇ, ਜਿਵੇਂ ਕਿ ਪਿਛਲੇ ਸਮੇਂ ਦੇ ਵਿੱਚ ਰੈਜ਼ੀਡੈਂਟ ਡਾਕਟਰ ਦੀਆਂ ਕੁਝ ਡਿਮਾਂਡ ਸੀਗੀਆਂ, ਉਹ ਵੀ ਕੱਲ੍ਹ ਸਰਕਾਰ ਨੇ ਪੂਰੀਆਂ ਕਰ ਦਿੱਤੀਆਂ ਨੇ, ਜਿਨ੍ਹਾਂ ਦਾ ਅਸੀਂ ਵੀ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਜਿਹੜਾ ਕੁਛ ਕੀਤਾ ਬਹੁਤ ਵਧੀਆ ਕੀਤਾ। ਤੇ ਹੋਰ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਐਸਐਮਓ ਸਾਹਿਬ ਸਾਹਨੇਵਾਲ ਨੇ ਕਿਹਾ ਵੀ ਸਾਡੇ ਕੋਲ ਜਿਹੜੇ ਸੀਨੀਅਰ ਸਿਟੀਜ਼ਨ ਆਉਣ ਤੇ ਅਸੀਂ ਉਹਨਾਂ ਦੇ ਲਈ ਸਾਰਾ ਕੰਮ ਜਿਹੜਾ ਉਹ ਪਹਿਲ ਦੇ ਆਧਾਰ 'ਤੇ ਕਰਾਂਗੇ ਤੇ ਇਹਨਾਂ ਲਈ ਕੋਈ ਪਰਚੀ ਨਹੀਂ ਹੈ ਔਰ ਦਵਾਈਆਂ ਵੀ ਜੇ ਬਾਹਰੋਂ ਵੀ ਲਿਆ ਕੇ ਆਉਣੀਆਂ ਪਈਆਂ ਤਾਂ ਉਹਨਾਂ ਲਈ ਲੈ ਕੇ ਅਸੀਂ ਜਿਹੜਾ ਉਹ ਕੰਮ ਸਾਰਾ ਕਰਾਂਗੇ। ਅਸੀਂ ਡਾਕਟਰ ਦਿਵਸ ਦੇ ਉੱਤੇ ਤੇ ਅਸੀਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਤੇ ਆਉਣ ਵਾਲੇ ਸਮੇਂ ਵਿੱਚ ਆਸ਼ਾ ਕਰਦੇ ਹਾਂ ਇਹ ਵਧੀਆ ਢੰਗ ਨਾਲ ਲੋਕਾਂ ਦੀ ਸੇਵਾ ਕਰਨ ਤੇ ਇਹੋ ਹੀ ਜਿਹੜੀ ਇਹਨਾਂ ਦੀ ਸੇਵਾ ਉਹ ਰੱਬ ਵਰਗੀ ਸੇਵਾ ਹੁੰਦੀ ਹੈ। ਤੇ ਇਸ ਕਰਕੇ ਬਹੁਤਾ ਕੁਝ ਨਾ ਕਹਿੰਦਾ ਹੋਇਆ, ਜੈ ਹਿੰਦ।
ਅੱਜ ਸਾਡੇ ਸੀਨੀਅਰ ਸਿਟੀਜ਼ਨ ਭਵਨ ਵਿੱਚ ਵਧੀਆ ਮੀਟਿੰਗ ਹੋਈ ਆ। ਵਧੀਆ ਅਸੀਂ ਜਿਹੜੇ ਪ੍ਰੋਗਰਾਮ ਉਲੀਕੇ ਆ, ਉਹ ਸਾਡੇ ਹੱਲ ਹੋ ਚੁੱਕੇ ਆ। ਨਵੇਂ ਸਾਥੀ ਵੀ ਸਾਡੇ ਨਾਲ ਆ ਰਹੇ ਆ, ਨਾਲ ਜੁੜ ਰਹੇ ਆ ਤੇ ਇਸ ਅਸੀਂ ਜਿਹੜੀ ਸੰਸਥਾ ਨੂੰ ਬੜੇ ਢੰਗ ਔਰ ਤਰੀਕੇ ਨਾਲ, ਬੜੇ ਮਤਲਬ ਸੂਝਵਾਨ ਤਰੀਕੇ ਨਾਲ ਇਹਨੂੰ ਅੱਗੇ ਲੈ ਕੇ ਜਾ ਰਹੇ ਹਾਂ। ਸਾਡੀ ਇੰਨੀ ਕੁ ਬਹੁਤ ਵਧੀਆ ਕਦਮ ਅਸੀਂ ਅੱਗੇ ਲੈ ਕੇ ਜਾਵਾਂਗੇ। ਇਹੀ ਅਸੀਂ ਬੇਨਤੀ ਕਰਦੇ ਹਾਂ ਕਿ ਸਾਰੇ ਸੀਨੀਅਰ ਸਿਟੀਜ਼ਨ ਟਾਈਮ ਨਾਲ ਆਓ, ਉਹ ਮੀਟਿੰਗ ਕਰੋ, ਆਪਣੇ ਦੁੱਖ ਤਕਲੀਫ ਦੱਸੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਅਸੀਂ JS Dhillon crime press ਜੋ ਹੈ ਨੇ, ਜੋ ਸਾਡੀ ਸੰਸਥਾ ਦੀ ਆਵਾਜ਼ ਨੂੰ YouTube ਰਾਹੀਂ ਸੱਚਾ ਜੋ ਫੈਲਾਉਂਦੇ ਹਨ, ਅਸੀਂ ਪਹਿਲਾਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਬਾਕੀ ਸਾਡੀ ਸੰਸਥਾ ਇਸ ਟਾਈਮ ਚੜ੍ਹਦੀਆਂ ਕਲਾ ਵਿੱਚ ਚੱਲ ਰਹੀ ਹੈ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਆਹ ਜਿਹੜਾ 15 ਅਗਸਤ ਆ ਰਿਹਾ ਹੈ, ਉਹ 15 ਅਗਸਤ ਵੀ ਧੂਮ ਧਾਮ ਦੇ ਨਾਲ ਮਨਾਉਣਾ ਹੈ ਅਤੇ ਵੱਧ ਤੋਂ ਵੱਧ ਜਿੰਨਾ ਵੀ ਹੋ ਸਕੇ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਜ਼ਿਆਦਾ ਇਕੱਠ ਕਰਾਂਗੇ। ਅੱਜ ਬਾਰਿਸ਼ ਦੇ ਕਾਰਨ ਕੁਛ ਸਾਡੇ ਮੈਂਬਰ ਨਹੀਂ ਆ ਸਕੇ ਅਤੇ ਜੋ ਵੀ ਬਾਕੀ ਨਗਰ ਕੌਂਸਲਰਾਂ ਦੇ ਸਾਹਿਬਾਨਾਂ ਨੂੰ ਜੋ ਬੇਨਤੀ ਕਰੀ ਆ, ਉਹਨਾਂ ਸਾਡੀ ਬੇਨਤੀ ਵੀ ਪ੍ਰਵਾਨ ਕਰੀ ਹੈ। ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਹੋਰ ਵੀ ਵੱਧ ਚੜ੍ਹ ਕੇ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।